ਕਿਰਪਾ ਕਰੋ ਕਿਰਪਾ ਕਰੋ ਕੰਗਣਾ ਮੋਹਨ ਕਿਰਪਾ ਕਰੋ ਕਿਰਪਾ ਕਰੋ ਕਿਰਪਾ ਕਰੋ ਜਰਦਾਬਾਹ ਕੰਗਣਾ ਰਣੌਤ ਮੋਬਦਾ ਕਿਛਾ ਗਿੰਪਿਆਰਾਂ ਨੂੰ ਜੈਸੇ ਜਲਦ ਸਿੱਖਾਂ ਕੰਗਣਾ ਰਣੌਤ ਦੀ ਫਿਲਮ ਐਮਰਜੈਂਸੀ ਰਿਲੀਜ਼ ਤੋਂ ਪਹਿਲਾਂ ਹੀ ਵਿਵਾਦਾਂ ਵਿੱਚ गिर ਗਈ ਹੈ ਕੰਗਣਾ ਰਣੌਤ ਜਾਣਬੁੱਝ ਕੇ ਸਿੱਖਾਂ ਖਿਲਾਫ ਜ਼ਹਿਰ ਉਗਲ ਰਹੀ ਹੈ 6 ਸਤੰਬਰ ਨੂੰ ਦੁਨੀਆ ਭਰ ਵਿੱਚ ਰਿਲੀਜ਼ ਹੋਣ ਜਾ ਰਹੀ ਕੰਗਣਾ ਰਣੌਤ ਦੀ ਫਿਲਮ emergancy ਆਪਣੀ ਰਿਲੀਜ਼ ਤੋਂ ਪਹਿਲਾਂ ਹੀ ਲਗਾਤਾਰ ਵਿਵਾਦਾਂ ਵਿੱਚ ਘਿਰਦੀ ਜਾ ਰਹੀ ਹੈ ਬਠਿੰਡਾ ਵਿੱਚ ਵੱਡੀ ਗਿਣਤੀ ਵਿੱਚ ਸਿੱਖ ਜਥੇਬੰਦੀਆਂ ਨੇ ਇਕੱਠੇ ਹੋ ਕੇ ਇਸ ਫਿਲਮ ਦੇ ਵਿਰੋਧ ਵਿੱਚ ਭਾਈ ਗੁਰਦੀਪ ਸਿੰਘ ਬਠਿੰਡਾ ਤੇ ਸੁਖਰਾਜ ਸਿੰਘ ਨੇ ਕਿਹਾ ਕਿ ਕੰਗਨਾ ਰਣੌਤ ਸਿੱਖਾਂ ਨੂੰ ਨਿਸ਼ਾਨਾ ਬਣਾ ਰਹੀ ਹੈ ਅਤੇ 6 ਤਰੀਕ ਨੂੰ ਦੁਨੀਆ ਭਰ ਵਿੱਚ ਰਿਲੀਜ਼ ਹੋ ਰਹੀ ਅਤੇ ਫਿਲਮ emergency ਦੀ ਨਿਰਮਾਤਾ ਹਨ ਜਿਨ੍ਹਾਂ ਨੇ ਸਿੱਖਾਂ ਦੇ ਕਿਰਦਾਰ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਹੈ ਜੇ ਸਨੁਖ ਸਿੱਖ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ ਉਹਨਾਂ ਨੇ ਫਿਲਮ ਐਮਰਜੈਂਸੀ ਤੇ ਪਾਬੰਦੀ ਲਗਾਉਣ ਦੀ ਮੰਗ ਕੀਤੀ ਲੋਕਾਂ ਨੂੰ ਫਿਲਮ ਦਾ ਸਖਤ ਵਿਰੋਧ ਕਰਨਾ ਚਾਹੀਦਾ ਹੈ ਜੇਕਰ ਕੋਈ ਸਿਨੇਮਾ ਮਾਲਕ ਫਿਲਮ ਦੀ ਸਕਰੀਨਿੰਗ ਕਰਦਾ ਹੈ ਤਾਂ ਇਸ ਦਾ ਵੀ ਸਖਤ ਵਿਰੋਧ ਕੀਤਾ ਜਾਵੇਗਾ ਉਹਨਾਂ ਕਿਹਾ ਕਿ ਕੰਗਣਾ ਰਣੌਤ ਲਗਾਤਾਰ ਅਜਿਹੇ ਬਿਆਨ ਦੇ ਰਹੀ ਹੈ ਜਿਸ ਨਾਲ ਸਿੱਖ ਭਾਈਚਾਰੇ ਲਈ ਖਤਰਾ ਪੈਦਾ ਹੋ ਗਿਆ ਹੈ ਉਹਨਾਂ ਕਿਹਾ ਕਿ ਇਸ ਫਿਲਮ ਤੇ ਪਾਬੰਦੀ ਲਗਾਉਣ ਦੇ ਨਾਲ ਨਾਲ ਕੰਗਣਾ ਰਣੌਤ ਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਜੇ ਨਿਊਜ਼ ਪੰਜਾਬੀ ਲਈ ਬਠਿੰਡਾ ਤੋਂ ਬਿਊਰੋ ਰਿਪੋਰਟ ਕنگਨਾਰ ਨੌ ਤੋਂ ਪਿਛਲੇ ਲੰਬੇ ਸਮੇਂ ਤੋਂ ਦੇਸ਼ ਦੇ ਵਿੱਚ ਖਾਸ ਕਰਕੇ ਕਿਸਾਨਾਂ ਦੇ ਤੇ ਕੱਟ ਗੈਂਟੀਆਂ ਦੇ ਸਿੱਖਾਂ ਦੇ ਵਿਰੁੱਧ ਨਫ਼ਰਤ ਖਿੜਾ ਰਹੀ ਹੈ ਸਾਡੀ ਸਰਕਾਰ ਤੋਂ ਪੰਜਾਬ ਸਰਕਾਰ ਤੋਂ ਵੀ ਤੇ ਦਿੱਲੀ ਭਾਰਤੀ ਜਨਤਾ ਪਾਰਟੀ ਵੀ ਅਸੀਂ ਕਹਿਣਾ ਚਾਹੁੰਦੇ ਆ ਕਿ ਅਕਲ ਲਾਉਣੀ ਬੜੀ ਸੌਖੀ ਹੈ ਭਜਾਉਣੀ ਬੜੀ ਔਖੀ ਹੈ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਕਿ ਉਹ ਤੇ ਕੇਸ ਦਰਜ ਕਰਕੇ ਗ੍ਰਿਫਤਾਰ ਕੀਤਾ ਜਾ ਜਿਸ ਤਰ੍ਹਾਂ ਲਗਾਤਾਰ ਇਹ ਬਿਆਨ ਦਿੱਤੇ ਜਾ ਰਹੇ ਤੁਹਾਨੂੰ ਲੱਗਦਾ ਕਿ ਇਹ ਮਨਸ਼ਾ ਕੀ ਹੈ ਕਿਉਂ ਪੰਜਾਬ ਤੇ ਪੰਜਾਬੀਓ ਤੁਹਾਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਇੱਕੋ ਇੱਕ ਨੀਤੀ ਹੈ ਵੀ ਫਿਰਕਿਆਂ 'ਚ ਫਰਕ ਪਾ ਕੇ ਦੇਸ਼ ਦੇ ਵਿੱਚ ਜਿਹੜੇ ਕਹਤੇ ਤੁਰਿਆ ਮੈਂ ਕਹਿਣਾ ਚਾਹੁੰਦਾ ਕਿ ਇਹ ਰਸਤਾ ਬੜਾ ਖਤਰਨਾਕ ਹੈ ਇਹ ਦੇਸ਼ ਜਿਹੜਾ 140 ਕਰੋੜ ਲੋਕਾਂ ਦਾ ਦੇਸ਼ ਹੈ ਇਹ ਸਮਾਜਿਕ ਇੱਕ ਸੁਰਤਾ ਨਾਲ ਕਿਸੇ ਜਮਹੂਰੀਅਤ ਨਾਲ ਕਿਸੇ ਰੂਲ ਆਫ ਲਾ ਨਾਲ ਚੱਲ ਸਕਦਾ ਹੈ ਫਿਰਕਿਆਂ ਦੇ ਵਿੱਚ ਜਿਹੜੀ ਹਰਕ ਪਾ ਕੇ ਕਿਸੇ ਤਰ੍ਹਾਂ ਦੀ ਕੋਈ ਰਾਜਨੀਤੀ ਕਰਨੀ ਉਹ ਅੱਗ ਨਾਲ ਖੇਡ ਰਹੇ ਆ ਅੱਗ ਕਿਸੇ ਦੀ ਮਿੱਤਰ ਨਹੀਂ ਹੁੰਦੀ ਲਾਉਣੀ ਸੌਖੀ ਹੈ ਭਜਾਉਣੀ ਔਖੀ ਹੈ ਧੰਨਵਾਦ ਜੇ ਫਿਲਮ ਲਾਉਂਦੇ ਨੇ ਤੱਕੇ ਨਾਲ ਫਿਰ ਤੁਹਾਡਾ ਐਕਸ਼ਨ ਕੀ ਹੋਊਗਾ ਲਾਕੀ ਨਹੀਂ ਸਕਦੀ ਅੱਗ ਲਾਉਣੀ ਹੈ ਕਿ ਇੱਕ ਲੱਗੀ ਸੀ ਉਹਦਾ ਜੋ ਹੈ ਸਰਵਾਇਓ ਹੋਏਗਾ ਉਹ ਕਾਨੂੰਨ ਅਪੀਲ ਕਰਾਂਗੇ ਵੀ ਫਿਲਮ ਨਾ ਦੇਖਣ ਲਈ ਨਹੀਂ ਲੱਗਣ ਹੀ ਨਹੀਂ ਦੇਣੀ ਲੋਕ ਤਾਂ ਤਾਂ ਉਹਗੇ ਨੇ ਆਨਲਾਈਨ ਦੇਖਣ ਦੇ ਲੋਕ ਉਹਨਾਂ ਤਾਂ ਵੀਰ ਕਰਾਂਗੇ ਜਿਹਦੇ ਬਾਕੀ ਗੱਲ ਹੈ ਕਿ ਅਸੀਂ ਨੂੰ ਲੱਗਣ ਨਹੀਂ ਦੇਵਾਂਗੇ ਅਸੀਂ ਦੇਸ਼ ਭਰ ਚ ਲੰਗ ਕਰਾਂਗੇ ਕੱਲੇ ਪੰਜਾਬ ਚ ਵੀ ਦੇਸ਼ ਭਰ ਚ ਤੇ ਪਹੁੰਚ ਦੀ ਲਈ ਧੰਨਵਾਦ ਜੀ ਹਾਂ ਜੀ ਅਸੀਂ ਅੱਜ ਜਿਹੜਾ ਇੱਥੇ ਬਠਿੰਡਾ ਵੇਕੇ ਮਿੱਤਲ ਮਾਲ ਤੋਂ ਸਾਹਮਣੇ ਪ੍ਰੋਟੈਸਟ ਕੀਤਾ ਇਹ ਕੰਗਣਾ ਰੌਣਦ ਦੀ ਜਿਹੜੀ ਐਮਰਜੈਂਸੀ ਮੂਵੀ ਹਾਸ ਨੂੰ ਲੈ ਕੇ ਆ ਸੋ ਇਹ ਮੂਵੀ ਪੰਜਾਬ ਦੇ ਵਿੱਚ ਸਿੱਖਾਂ ਦਾ ਅਕਸ ਖਰਾਬ ਕਰਨ ਦੇ ਲਈ ਤੁਲੀਆ ਮੂਵੀ ਦੀ ਗੱਲ ਤਾਂ ਬਾਅਦ ਦੀ ਹੈ ਜਿਹੜੀ ਇਹ ਔਰਤ ਹੈ ਇਹ ਹਮੇਸ਼ਾ ਸਿੱਖਾਂ ਦੇ ਪ੍ਰਤੀ ਨਫ਼ਰਤ ਦਿਖਾਉਂਦੀ ਆ ਆਪਾਂ ਕਿਸਾਨ ਅੰਦੋਲਨ ਵੇਲੇ ਵੀ ਦੇਖਿਆ ਤੇ ਹੁਣ ਵੀ ਪਿੱਛੇ ਜੇ ਇੱਕ ਨੂੰ 에어ਪੋਰਟ ਦੇ ਵਿੱਚ ਜਦੋਂ ਕੁੜੀ ਨੇ ਸਬਕ ਸਿਖਾਇਆ ਉਹ ਸੰ ਕਿਸਾਨ ਅੰਦੋਲਨ ਦੀ ਟਿੱਪਣੀ ਨੂੰ ਲੈ ਕੇ ਤਾਂ ਇਹਦੀ ਜਿਹੜੀ ਜ਼ਹਿਰ ਆ ਸਿੱਖਾਂ ਦੇ ਖਿਲਾਫ ਆ ਉਹ ਅੱਜ ਇਸ ਮੂਵੀ ਤੋਂ ਵੀ ਸਿੱਧ ਹੁੰਦੀ ਆ ਇਸ ਮੂਵੀ ਦੇ ਵਿੱਚ ਸਾਡੇ 20ਵੀਂ ਸਦੀ ਦੇ ਮਹਾਨ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਅਕਸ ਨੂੰ ਖਰਾਬ ਕੀਤਾ ਗਿਆ ਉਹਨੂੰ ਇੱਕ ਪਤਿਤ ਸਿੱਖ ਵੱਲੋਂ ਵੀ ਦਿਖਾਇਆ ਗਿਆ ਤੇ ਉਹਨਾਂ ਦੇ ਵੱਲੋਂ ਦੇਸ਼ ਨੂੰ ਦੋ ਫਾੜ ਕਰਨ ਦੀ ਗੱਲ ਦੇ ਲਈ ਜਿਹੜੀ ਗੱਲ ਉਹਨਾਂ ਦੇ ਮੂੰਹੋਂ ਕਢਾਈ ਗਈ ਆ ਹਾਲਾਂਕਿ ਸੰਤਾਂ ਦੇ ਜਾਣ ਤੋਂ ਬਾਅਦ ਦੀਆਂ ਜਿਹੜੀਆਂ ਗੱਲਾਂ ਹੋਈਆਂ ਉਹ ਹੋਈਆਂ ਸੰਤਾਂ ਦੀ ਖੁਦ ਦੀ ਸਪੀਚ ਇਸ ਤਰ੍ਹਾਂ ਦੀ ਨਹੀਂ ਸੀ ਜਿਹੜੀ ਉਹਨਾਂ ਨੇ ਦਿਖਾਈ ਆ ਦੂਸਰੇ ਪਾਸੇ ਇਹ ਇੱਕ ਐਸੀ ਔਰਤ ਆ ਜਿਹੜੀ ਸਾਰਾ ਕੁਝ ਆਪ ਕਰ ਰਹੀ ਹੈ ਡਾਇਰੈਕਟਰ ਵੀ ਆਪ ਆ ਐਕਟਰ ਵੀ ਆਪ ਆ ਸਟੋਰੀ ਮੇਕਰ ਵੀ ਆਪ ਆ ਤੇ ਪ੍ਰੋਡਿਊਸਰ ਵੀ ਆਪ ਆ ਸੋ ਇਹ ਸਿੱਧਾ ਸਿੱਧਾ ਟਾਰਗੇਟ ਪੰਜਾਬ ਦੇ ਵਿੱਚ ਨਹੀਂ ਇਹ ਪੂਰੇ ਵਰਲਡ ਦੇ ਵਿੱਚ ਸਿੱਖਾਂ ਨੂੰ ਕਰ ਰਹੀ ਆ ਤੇ ਅਸੀਂ ਇਹ برداشت ਨਹੀਂ ਕਰਾਂਗੇ ਤੇ ਭਾਜਪਾ ਦੀ ਸਰਕਾਰ ਨੂੰ ਤੇ ਇਹ ਇਹਦੇ ਜਿਹੜੇ ਲੋਕ ਆ ਹਮ ਖੈ ਲਈ ਇਹਨਾਂ ਦੇ ਇਹਨਾਂ ਨੂੰ ਬੇਨਤੀ ਨਹੀਂ ਚੇਤਾਵਨੀ ਦਿੰਨੇ ਆ ਕਿ ਸੁਧਰ ਜਾਣ ਪੰਜਾਬ ਦੇ ਵਿੱਚ ਜਿਹੜੀ ਅੱਗ ਲਾਉਣ ਦੇ ਲਈ ਤੁਸੀਂ ਤੁਲਿਓ ਇਹ ਸੰਭਣੀ ਨਹੀਂ ਸੋ ਇਹਨੂੰ ਰੋਕਣ ਦੇ ਲਈ ਸਿੱਖ ਹਰ ਇੱਕ ਇਸ ਦੇ ਲਈ ਇਕੱਠੇ ਨੇ ਤੇ ਇਹਦਾ ਵਿਰੋਧ ਹਰ ਇੱਕ ਪੱਧਰ ਤੇ ਕਰਨਗੇ ਤੇ ਦੂਸਰੀ ਬੇਨਤੀ ਪੰਜਾਬ ਦੇ ਜਿਹੜੇ ਸਿਨੇਮੇ ਵਾਲੇ ਲੋਕ ਆ ਅਸੀਂ ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਇਸ ਦਾ ਤੁਸੀਂ ਵੀ ਪੂਰਨ ਤੌਰ ਤੇ ਬਾਈਕਟ ਕਰੋ ਕਮਾਈਆਂ ਦੇ ਲਈ ਹੋਰ ਫਿਲਮਾਂ ਬਹੁਤ ਨੇ ਜੇ ਪੰਜਾਬ ਦੇ ਵਿੱਚ ਫਿਲਮਾਂ ਨਿੱਕੀ ਜੀ ਗੱਲ ਦੇ ਲਈ ਬੈਨ ਕੀਤੀਆਂ ਜਾ ਸਕਦੀਆਂ ਜਿਵੇਂ ਦਲਜੀਤ ਦੀ ਭਾਈ ਖਾਲੜਾ ਸਾਹਿਬ ਤੇ ਟਰਨ ਬਣੀ ਉਹਨੂੰ ਬੈਨ ਕਰ ਦਿੱਤਾ ਗਿਆ ਪੰਜਾਬ ਦੇ ਵਿੱਚ ਹੋਰ ਐਹੋ ਜਿਹੀਆਂ ਕਈ ਫਿਲਮਾਂ ਸੀ ਜਿਹੜੀਆਂ ਪੰਜਾਬ ਪ੍ਰਸਤ ਸੀ ਉਹਨਾਂ ਨੂੰ ਬੈਨ ਕਰ ਦਿੱਤਾ ਜਾਂਦਾ ਤਾਂ ਇਹਦੇ ਤੇ ਬੈਨ ਕਿਉਂ ਨਹੀਂ ਲੱਗਦਾ ਸੋ ਇਹਦੇ ਤੇ ਵੀ ਬੈਨ ਲੱਗਣਾ ਚਾਹੀਦਾ ਇਹਨੂੰ ਪੰਜਾਬ ਦੇ ਵਿੱਚ ਇਹਦੇ ਟ੍ਰੇਲਰ ਤੱਕ ਨੂੰ ਵੀ ਬੈਨ ਕਰ ਦੇਣਾ ਚਾਹੀਦਾ ਤੇ ਇਹਦੇ ਜਿਹੜੇ ਖਮੈਜੇ ਆ ਉਹ ਮਾਰੇ ਹੋਣਗੇ ਸਿਨੇਮੇ ਵਾਲੇ ਜਿਹੜੇ ਲੋਕ ਆ बिजनेसमੈਨ ਲੋਕ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਸਾਡਾ ਸਹਿਯੋਗ ਕਰਨ ਅਸੀਂ ਤੁਹਾਨੂੰ ਹੋਰ ਵੀ ਥਾਵਾਂ ਤੇ ਕਮਾਈ ਹੈ ਜਿਹੜੀ ਉਹਨਾਂ ਤੇ ਲੋਕ ਆਟੋਮੈਟਿਕ ਦਿੰਦੇ ਆ ਪਰ ਇਹਨੂੰ ਕਮਾਈ ਦਾ ਮੁੱਖ ਸਾਧਨ ਨਾ ਰੱਖਿਆ ਜਾਵੇ ਇਹਨੂੰ ਬੈਨ ਦੇ ਲਈ ਤੇ ਇਹਨੂੰ ਰੋਕਣ ਦੇ ਲਈ ਸਾਡਾ ਸਹਿਯੋਗ ਕੀਤਾ ਜਾਵੇ ਸਰ ਸਭ ਰਾਜ ਗੱਲ ਕਰੀਏ ਤੁਸੀਂ ਅੱਜ ਮਿਲ ਕੇ ਆਏ ਹੋ ਮਾਲਕ ਨੇ ਜਿਹੜੇ ਥੀਏਟਰ ਦੇ ਉਹਨਾਂ ਨੂੰ ਫਿਰ ਤੁਸੀਂ ਆਪਣੇ ਵੱਲੋਂ ਇਹਦਾ ਕਿਹਾ ਵੀ ਇਹ ਫਿਲਮ ਨਾ ਲਾਈ ਜਾਵੇ ਬਿਲਕੁਲ ਜੀ ਇਹ ਫਿਲਮ ਉਹਨਾਂ ਨੇ ਸਹਿਯੋਗ ਕੀਤਾ ਵੀ ਨਹੀਂ ਲੱਗੂਗੀ ਅਸੀਂ ਪੂਰੇ ਪੂਰੇ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਕਰਦੇ ਆਂ ਪੂਰੇ ਪੰਜਾਬ ਦੇ ਜਿੰਨੇ ਵੀ ਇਸ ਤਰੀਕੇ ਦੇ ਪੀਵੀਆਰ ਜਾਂ ਜਿਹੜੇ ਸਕਰੀਨ ਹੋਲਡਰ ਲੋਕ ਨੇ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਆਂ ਕਿ ਇਹ ਇਸ ਦਾ ਆਪ ਵਿਰੋਧ ਕਰਨ ਪੰਜਾਬ 'ਚ ਹੀ ਬੰਦ ਦੀ ਮੰਗ ਕਰ ਨਹੀਂ ਪੂਰੇ ਦੇਸ਼ ਦੇ ਪੂਰੇ ਵਰਲਡਵਾਈਡ ਅਸੀਂ ਗੱਲ ਕਰ ਰਹੇ ਹਾਂ ਉਹ ਪੰਜਾਬ 'ਚ ਬੰਦ ਕਰ ਦਿੰਦੇ ਆਂ ਦੂਸਰੇ ਸੂਬਿਆਂ 'ਚ ਚਲਾਉਂਦੇ ਫੇਰ ਕੀ ਬੋਲਦੇ ਆਂ ਨਹੀਂ ਅਸੀਂ ਪੂਰੇ ਸਿੱਖ ਦਾ ਪੂਰੇ ਵਰਲਡ ਦੇ ਵਿੱਚ ਹੀ ਹੈ ਨਾ ਹਰ ਪਹਿਲੀ ਗੱਲ ਤਾਂ ਇਸ ਦਾ ਵਿਰੋਧ ਆ ਜਿਹੜਾ ਸ਼੍ਰੋਮਣੀ ਕਮੇਟੀ ਵੱਲੋਂ ਵੀ ਕੀਤਾ ਜਾ ਰਿਹਾ ਹੈ ਤੇ ਜਥੇਦਾਰ ਵੱਲੋਂ ਸਾਡੇ ਕਾਲ ਤੱਕ ਦੀ ਸਰਮੌਰ ਸੰਸਥਾ ਸਾਡੀ ਸਾਡੇ ਜਥੇਦਾਰ ਦਾ ਸਾਡੇ ਲਈ ਸੁਪਰੀਮ ਨੇ ਅਸੀਂ ਮਤਲਬ ਉਹਨਾਂ ਵੱਲੋਂ ਵੀ ਇਹ ਜਿਹੜਾ ਇਹਦਾ ਵਿਰੋਧ ਕੀਤਾ ਗਿਆ ਤੇ ਮੈਂ ਸਮਝਦਾ ਕਿ ਪੂਰੇ ਦੇਸ਼ ਦੇ ਵਿੱਚ ਲਾਗੂ ਹੋਣਾ ਚਾਹੀਦਾ ਹੈ ਥੈਂਕ ਯੂ